ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਉੱਠ ਖੜੋ, ਉੱਠ ਖੜੋ, ਉੱਠ ਖੜੋ। ਉਹ ਪਹਿਲਾਂ ਪਸ਼ੂਆਂ ਦਾ ਕੰਮ ਕੁਮ ਨਿਬੇੜ ਲਈਏ, ਫੇਰ ਚੱਲਦੇ ਆ ਬੀਬੀ ਨਹਾ ਧੋ ਕੇ ਸ਼ਹਿਰ ਨੂੰ। ਲਓ ਵੀ ਮਿੱਤਰੋ, ਸ਼ਹਿਰ ਪਹੁੰਚ ਗਏ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਮੈਂ ਕਿਹਾ ਅੱਜ ਗੱਡੀ ਲੈ ਕੇ, ਓਹੋ, ਗੱਡੀ ਲੈ ਕੇ ਤਾਂ ਕਿਉਂਕਿ ਮੰਮੀ ਡੈਡੀ ਦੀ ਲੈਣੀ ਸੀ ਦਵਾਈ। ਆਪਾਂ ਪਹੁੰਚ ਗਏ ਜੀ ਪੂਨੀਆ। ਪਹਿਲਾਂ ਇੱਥੇ ਬਣਿਆ ਸੀਗਾ ਆਮ ਆਦਮੀ ਕਲੀਨਿਕ, ਹੁਣ ਉਹਨਾਂ ਨੇ ਢਾਹ ਕੇ ਇੱਥੇ ਬਣਾ ਦਿੱਤਾ ਆਯੁਸ਼ਮਾਨ ਆਰੋਗਿਆ ਕੇਂਦਰ। ਇਹ ਸੈਂਟਰ ਸਰਕਾਰ ਦੀ ਸਕੀਮ ਸੀ ਤੇ ਭਗਵੰਤ ਮਾਨ ਹੋਣੀ ਉਵੇਂ ਪੋਸਟਰ ਲਾਉਂਦੇ ਰਹੇ। ਉਸ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਘਾਗੋ ਵਾਲਿਆਂ ਦੀ ਦਵਾਈ ਦੀ ਦੁਕਾਨ ਦੇ ਉੱਤੇ ਤੇ ਉੱਥੋਂ ਆਪਾਂ ਲਈ ਦਵਾਈ ਤੇ ਫਿਰ ਘਰਦਿਆਂ ਨੂੰ ਛੱਡਿਆ ਘਰੇ ਤੇ ਆਪਾਂ ਪਹੁੰਚ ਗਏ ਹੰਡਾਈ ਵਾਲਿਆਂ ਦੀ ਏਜੰਸੀ 'ਚ। ਕਹਿੰਦੇ ਨਵੀਂ ਗੱਡੀ ਲੈਣੀ ਆ ਮਿੱਤਰੋ। ਨਵੀਂ ਗੱਡੀ ਦੇਖਣ ਲਈ ਪਹੁੰਚ ਗਏ। ਕਹਿੰਦੇ ਵੈਨਿਊ ਲੈਣੀ ਹੈ, ਵੈਨਿਊ ਦੀ ਸੀਟਾਂ ਛੋਟੀਆਂ। ਉਸ ਤੋਂ ਬਾਅਦ ਕਹਿੰਦੇ ਫਿਰ ਪਹੁੰਚ ਗਏ ਆਪਾਂ ਆਪਣੇ ਦਫ਼ਤਰ, ਬੰਦਿਆਂ ਨੂੰ ਛੱਡ ਦਿੱਤਾ ਗੁਰਦੁਆਰਾ ਸਾਹਿਬ। ਮੈਂ ਕਿਹਾ ਚਲੋ ਭਾਜੀ, ਹੁਣ ਤੁਸੀਂ ਕਰ ਲਓ ਪਾਠ, ਆਨੰਦ ਕਾਰਜ ਕਰਵਾ ਕੇ ਹੋ ਜਾਓ ਵਿਹਲੇ, ਫਿਰ ਮੈਨੂੰ ਫੋਨ ਕਰਿਓ ਤੇ ਆਪਾਂ ਜਾਨੂੰ ਫਿਰ ਦੋ ਚਾਰ ਕੁਲਫੀਆਂ ਵੇਚ ਲਈਏ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਤਲਵਿੰਦਰ ਭਾਜੀ। ਮੈਂ ਕਿਹਾ ਗੱਡੀ ਗੁੱਡੀ ਧੋ ਦਿਓ, ਐਨ ਚਮਕਾ ਦਿਓ ਅੱਜ ਫਿਰ। ਤਲਵਿੰਦਰ ਭਾਜੀ ਕਹਿੰਦਾ ਭਾਈ ਥੋੜ੍ਹੇ ਲੇਟ ਆਇਆ ਕਰੋ ਜੀ, ਇਸ ਵੇਲੇ ਧੁੱਪ ਨਾਲ ਸ਼ੀਸ਼ਿਆਂ 'ਤੇ ਥੋੜ੍ਹੀ ਜਿਹੀ ਮੀਂਹ ਜਿਹਾ ਜੰਮ ਜਾਂਦਾ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਆਪਣੇ ਦਾ ਕੱਪ ਆਫ the T. ਆਪਣੇ ਸਰਪੰਚ ਭਰਾ ਦੀਪੇ ਭਾਜੀ ਨੇ ਖੋਲ੍ਹਿਆ ਜੀ restaurant the cup of the tea, GN ਮਿੱਲ ਦੇ ਬਿਲਕੁਲ ਸਾਹਮਣੇ। ਇੱਥੇ ਤੁਹਾਨੂੰ ਵਧੀਆ ਖਾਣ ਪੀਣ ਨੂੰ ਤੇ ਰਾਤ ਰਹਿਣ ਲਈ ਰੂਮ, ਹੋਟਲ ਵਧੀਆ ਬਣਾਇਆ ਦੀਪੇ ਭਾਜੀ ਉਹਨਾਂ ਨੇ। ਤੇ ਬੰਦੇ ਮੁੱਕਰ ਜਾਂਦੇ ਛੇਤੀ, ਇਹ ਕਹਿੰਦੇ ਸ਼ੇਅਰ ਕਰਕੇ ਆਓ ਤੇ ਤੁਹਾਨੂੰ ਅੱਧਾ ਕਿਲੋ ਚਿਕਨ ਦੇਵਾਂਗੇ, ਪਰ ਇਹਨਾਂ ਨੇ ਦਿੱਤਾ ਨਹੀਂ, ਮੁੱਕਰ ਗਏ। ਤੇ ਉਸ ਤੋਂ ਬਾਅਦ ਆਪਾਂ ਵਾਈਫ ਨੂੰ ਖਿਲਾਉਣਾ ਸੀਗਾ ਥੋੜ੍ਹਾ ਜਿਹਾ ਅੰਨ ਪਾਣੀ। ਮੈਂ ਕਿਹਾ ਇਹਨੂੰ ਖੁਸ਼ ਕਰਕੇ ਲੈ ਕੇ ਚੱਲੀਏ ਵੀ ਬਾਅਦ 'ਚ ਇਹ ਤੋਂ ਦਾਣੇ ਵੀ ਭਰਾਣੇ ਆ ਡਰੰਮ 'ਚ, ਦਾਣਿਆਂ ਦਾ ਕੰਮ ਨਿਬੇੜ ਦਈਏ ਦਫਾ। ਮੈਂ ਕਿਹਾ ਜਾ ਕੇ ਨਾ। ਲਓ ਜੀ, ਇਹਨੂੰ ਘੁਮਾ ਫਿਰਾ ਕੇ ਤੇ ਖਿਲਾ ਪਿਲਾ ਕੇ ਤੇ ਮੈਂ ਕਿਹਾ ਚੱਲ ਬੀਬੀ, ਹੁਣ ਤੈਨੂੰ ਮੈਂ ਘਰ ਜਾ ਕੇ ਤੂੰ ਮਾੜਾ ਜਿਹਾ ਨਾ ਛੇਤੀ ਕੱਪੜੇ ਬਦਲ ਲਈਂ। ਕਹਿੰਦੀ ਅੱਜ ਕੀ ਕਰਨਾ? ਮੈਂ ਕਰਨਾ ਕੋਈ ਨਹੀਂ, ਬਸ ਤੂੰ ਜਾਲੇ ਲਾ, ਰਾਤ ਨੂੰ ਕੰਮ ਕਰਾ ਲਈਦਾ। ਮੈਂ ਤਾਂ ਪਤਿਆ ਕੇ ਕੰਮ ਕਰਾਉਣਾ ਪੈਂਦਾ ਜਨਾਨੀਆਂ ਦਾ। ਮੈਂ ਕਿਹਾ ਇੰਨੇ ਦਾਣੇ ਪਏ ਆ, ਸਾਰੇ ਭਰਨੇ ਆ ਡਰੰਮ 'ਚ ਤੇ ਦਵਾ ਸੱਟ ਕਰ ਤੇ ਹੋ ਜਾ ਛੇਤੀ ਵਿਹਲੀ। ਮੈਂ ਕਿਹਾ ਮੇਰਾ ਹੋਇਆ ਬੁਰਾ ਹਾਲ, ਤੂੰ ਦਫੜ ਕੰਮ ਕਰ ਲੈ। ਤੇ ਕੰਮ ਕੁੰਮ ਨਹੀਂ ਕਰਦੀ, ਵੀਡੀਓ ਦੇ ਚੱਕਰ 'ਚ ਵੀਡੀਓ ਬਣਾਉਣ ਲੱਗ ਪਈ। ਉਹ ਤੋਂ ਬਾਅਦ ਡਰੰਮ 'ਚ ਦਾਣੇ ਪੈਣੇ ਹੋਏ ਸ਼ੁਰੂ। ਇਹ ਬਚ ਗਈ, ਬੰਦੇ ਮੇਰੇ ਆ ਗਏ ਅੜਿੱਕੇ, ਇਹ ਤਾਂ ਫਿਰ ਬਚ ਗਈ। ਕਹਿੰਦੀ ਚਲੋ ਮੈਂ ਵੀਡੀਓ ਬਣਾ ਦਿੰਦੀ ਤੁਹਾਡੀ, ਤੁਸੀਂ ਦਾਣੇ ਭਰ ਲਓ। ਲਓ ਜੀ, ਦਾਣਿਆਂ ਦਾ ਕੰਮ ਹੋ ਗਿਆ ਖਤਮ। ਉਸ ਤੋਂ ਬਾਅਦ ਆਪਾਂ ਛਕਿਆ ਪ੍ਰਸ਼ਾਦਾ ਦਹੀਂ ਦੇ ਨਾਲ ਤੇ ਉਸ ਤੋਂ ਬਾਅਦ ਆਪਾਂ ਹੁਣ ਫ੍ਰੀ ਆ, ਹੁਣ ਸਿਰਫ ਤੂੜੀ ਬਣਾਉਣ ਨੂੰ ਰਹਿ ਗਈ। ਦਾਣਿਆਂ ਵੱਲੋਂ ਵਿਹਲੇ। ਸਤਿ ਸ਼੍ਰੀ ਅਕਾਲ ਜੀ।